ਨਗਰ ਦਾ ਵੀ ਭਲਾ ਹੋਊਗਾ। ਗੁਰਮੁਖ ਪਿਆਰਿਓ, ਇਹ ਵੀ ਬੜਾ ਅੰਤਰ ਹੁੰਦਾ ਹੈ ਅੰਮ੍ਰਿਤ ਛਕਣ ਦੇ ਵਿੱਚ। ਕਹਿੰਦੇ ਹੁੰਦੇ ਆ ਨਾ, ਲੈ ਵੀ ਅੰਮ੍ਰਿਤ ਤੇ ਉਹੀ ਆ। ਗੁਰਮੁਖ ਪਿਆਰਿਓ, ਇੱਕ ਜੀਵਨ ਵਾਲਿਆਂ ਨੇ ਅੰਮ੍ਰਿਤ ਛਕਾਉਣਾ ਹੈ, ਇੱਕ ਮੇਰੇ ਵਰਗੇ ਢੋਂਗੀਆਂ ਨੇ ਅੰਮ੍ਰਿਤ ਛਕਾਉਣਾ ਹੈ, ਬੜਾ ਫਰਕ ਹੈ। ਇੱਕ ਜੀਵਨ ਵਾਲਾ ਅੰਮ੍ਰਿਤ ਵੇਲੇ 12 ਕੁ ਵਜੇ ਉੱਠ ਕੇ ਅੰਮ੍ਰਿਤ ਵੇਲੇ ਬਾਣੀ ਪੜ੍ਹਦਾ ਹੈ, ਨੇਮ ਕਰਦਾ ਹੈ, ਚੌਂਕੜਾ ਲਾਉਂਦਾ ਹੈ, ਫੇਰ ਕਿਤੇ ਅੰਮ੍ਰਿਤ ਦੀ ਡਿਊਟੀ ਦੇ ਵਿੱਚ ਹਾਜ਼ਰ ਹੁੰਦਾ ਹੈ। ਤੇ ਗੁਰਮੁਖ ਪਿਆਰਿਓ, ਜਿਹੜੇ ਮੇਰੇ ਵਰਗੇ ਨੇ ਬਾਣਾ ਹੀ ਉਦੋਂ ਮੌਕੇ ਤੇ ਪਾਉਣਾ ਹੈ, ਉਹਦਾ ਕੀ ਜੀਵਨ ਹੋਊਗਾ? ਕਛਹਿਰਾ ਗੋਡਿਆਂ ਤੱਕ ਉਹਨੂੰ ਮੌਕੇ ਤੇ ਦੇਣਾ ਪੈਂਦਾ ਹੈ। ਨੀਲਾ ਬਾਣਾ, ਪੀਲਾ ਬਾਣਾ ਫਿਰ ਉਹਨੂੰ ਮੌਕੇ ਤੇ ਦੇਣਾ ਪੈਂਦਾ ਪੰਜ ਪਿਆਰਿਆਂ ਦੇ ਟਾਈਮ ਕਿ ਪਾ। ਤੇ ਗੁਰੂ ਪਿਆਰਿਓ, ਇਹ ਕੀ ਹਾਲਾਤ ਨੇ, ਸਤਿਗੁਰੂ ਨੂੰ ਧੋਖਾ ਦੇ ਰਹੇ ਹੋ, ਗੁਰੂ ਮਹਾਰਾਜ ਨੂੰ ਬਸਤਰ ਬਦਲ ਕੇ ਵੀ ਹਾਂ ਅਸੀਂ ਪੰਜ ਪਿਆਰੇ ਹਾਂ। 10 ਮਿੰਟ ਪਹਿਲਾਂ ਬਸਤਰ ਤੇਰੇ ਹੋਰ ਪਾਏ ਨੇ, 10 ਮਿੰਟ ਬਾਅਦ ਤੂੰ ਪਿਆਰਾ ਬਣ ਕੇ ਗੁਰੂ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਖੜਨਾ, ਪੰਜਾਂ ਪਿਆਰਿਆਂ ਦੀ ਡਿਊਟੀ ਲਾਉਣਾ। ਉਹ ਪੰਜਾਂ ਪਿਆਰਿਆਂ ਦੇ ਜਿਨ੍ਹਾਂ ਨੇ ਆਪਣਾ ਸਿਰ ਦਿੱਤਾ, ਆਪਣਾ ਸਿਰ ਹੀ ਦੇਤਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਵਾਜ਼ ਦਿੱਤੀ ਸੀ ਨਾ, ਉੱਠੋ ਕੋਈ ਸੂਰਮਾ, ਉੱਠੋ, ਮੈਨੂੰ ਸਿਰ ਚਾਹੀਦਾ। ਉੱਥੇ ਨਾ ਸਤਿਗੁਰੂ ਨੇ ਕਿਹਾ ਬੀਬੀ ਦਾ ਚਾਹੀਦਾ, ਨਾ ਉੱਥੇ ਕਿਹਾ ਬੱਚੇ ਦਾ ਸਿਰ ਚਾਹੀਦਾ, ਨਾ ਉੱਥੇ ਜਵਾਨ ਦਾ ਕਿਹਾ। ਮਹਾਰਾਜ ਨੇ ਕਿਹਾ ਇੱਕ ਸਿਰ ਚਾਹੀਦਾ, ਕੋਈ ਵੀ ਦੇ ਦੂੰਗਾ ਪਿੱਛੇ। ਤੇ ਗੁਰਮੁਖ ਪਿਆਰੇ, ਪੰਜਾਂ ਦੇ ਸਿਰ ਦਿੱਤੇ ਤੇ ਉਹਨਾਂ ਨੇ ਫਿਰ ਗੁਰਮੁਖ ਪਿਆਰੇ ਉਹਨਾਂ ਦੀਆਂ ਡਿਊਟੀਆਂ ਵੀ ਪੰਜਾਂ ਪਿਆਰਿਆਂ 'ਚ ਲੱਗਦੀਆਂ ਨੇ। ਦਮਦਮੀ ਟਕਸਾਲ ਦੇ ਵਿਦਿਆਰਥੀ ਅੱਜ ਤੋਂ 25 ਸਾਲ, 30 ਸਾਲ ਪਹਿਲਾਂ ਨਗਰ ਦੇ ਵਿੱਚ ਅੰਮ੍ਰਿਤ ਸੰਚਾਰ ਹੋਇਆ। ਗੁਰਮੁਖ ਪਿਆਰਿਓ, ਜਾ ਕੇ ਉਹਨਾਂ ਬਜ਼ੁਰਗਾਂ ਤੋਂ ਪਤਾ ਕਰ ਲਿਓ, ਅੰਮ੍ਰਿਤ ਸੰਚਾਰ ਹੋਇਆ। ਏਡੇ ਜੀਵਨ ਵਾਲੇ ਪੰਜ ਪਿਆਰੇ ਸੀ, ਕੰਧਾਂ ਦੇ ਵਿੱਚੋਂ ਵੀ ਅੰਮ੍ਰਿਤ ਦੀਆਂ ਘਰਾਲਾਂ ਚੱਲ ਪਈਆਂ ਸੀ ਗੁਰਮੁਖ ਪਿਆਰਿਓ। ਮੱਲੇਵਾਲ ਪਿੰਡ ਆ, ਲਿਖ ਲਓ, ਜਾ ਕੇ ਪਤਾ ਕਰ ਲਿਓ ਜੇ ਝੂਠ ਹੋਵੇ ਇਹਦੇ ਵਿੱਚ। ਵੀ ਇੱਥੇ ਕੁਝ ਸਮਾਂ ਇਸ ਤੋਂ ਪਹਿਲਾਂ ਉਹਨਾਂ ਪੰਜਾਂ ਪਿਆਰਿਆਂ ਦੇ ਵਿੱਚ ਮੈਂ ਤਿੰਨ ਜਣੇ ਦੇ ਨਾਂ ਜਾਣਦਾ, ਮੁਖਤਾਰ ਸਿੰਘ ਟੋਡਰਮਲ, ਦਰਸ਼ਨ ਸਿੰਘ ਮੱਲੇਵਾਲ, ਗੁਰਚਰਨ ਸਿੰਘ ਮੱਲੇਵਾਲ ਤੇ ਨਾਜਰ ਸਿੰਘ ਮੱਲੇਵਾਲ। ਇੱਕ ਪੰਜ ਪਿਆਰੇ ਦਾ ਮੈਨੂੰ ਨਾਂ ਨਹੀਂ ਯਾਦ ਆਉਂਦਾ। ਗੁਰਮੁਖ ਪਿਆਰਿਓ, ਉਹ ਜੀਵਨ ਵਾਲੇ ਸੀ ਤੇ ਗੁਰਮੁਖ ਪਿਆਰਿਓ, ਕੰਧਾਂ ਵਿੱਚੋਂ ਅੰਮ੍ਰਿਤ ਦੀਆਂ ਘਰਾਲਾਂ ਚੱਲ ਪਈਆਂ ਸੀ। ਤੇ ਅੱਜ ਵਾਲੇ ਦੇਖ ਲਓ, ਮੌਕੇ ਦੇ ਮੌਕੇ ਲੀੜੇ ਪਾ ਕੇ ਪੰਜ ਪਿਆਰੇ ਬਣਦੇ ਆ ਤੇ ਸਾਨੂੰ ਅੰਮ੍ਰਿਤ ਛਕਾਉਂਦੇ ਆ ਤੇ ਅਸੀਂ ਵੀ ਉਹੋ ਜਿਹੇ ਬਣ ਜਾਂਦੇ ਆ ਮੁੜ ਕੇ। ਤੇ ਸੇਧ ਤਾਂ ਜੀਵਨ ਤੋਂ ਮਿਲਣੀ ਆ ਨਾ, ਕਿਸੇ ਦੇ ਜੀਵਨ ਦਾ ਪ੍ਰਭਾਵ ਤਾਂ ਹੀ ਪਊਗਾ ਜੇ ਕੋਈ ਜੀਵਨ ਹੋਊਗਾ ਮੇਰੇ ਵਰਗੇ ਦਾ। ਤੇ ਗਾਓ ਗੁਰਮੁਖ ਪਿਆਰਿਓ, ਇੰਨੀਆਂ ਬੇਨਤੀਆਂ।
ਅਰੇ ਆਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਦਾਸ ਨੇ ਥੋੜ੍ਹਾ ਜਿਹਾ ਬੋਲ ਜਾਣਾ ਹੈ। ਅੰਮ੍ਰਿਤਸਰ ਤੋਂ ਰਾਤ ਚਾਲਾ ਮਾਰਿਆ ਸਿਰਫ ਅਵਤਾਰ ਸਿੰਘ ਹੋਣਾਂ ਕਰਕੇ।
ਅੰਦਰ ਵੀ ਭੱਟੋਂ ਤੋਂ ਬੈਠਾ ਤੇ ਹੋਰ ਪਿਆਰੇ ਬੈਠੇ ਨੇ ਸਾਰੇ ਆਏ, ਕਹਿੰਦੇ ਬਾਬਾ ਜੀ ਜ਼ਰੂਰ ਆਉਣਾ ਹੈ। ਅੰਮ੍ਰਿਤਸਰ ਤੋਂ ਦਲ ਪੰਥ ਨੂੰ ਛੱਡ ਕੇ ਬਾਰਡਰ ਦੇ ਉੱਤੇ ਇੱਥੋਂ 350 ਕਿਲੋਮੀਟਰ ਬੈਠੇ ਆ, ਉੱਥੋਂ ਰਾਤੀ ਚੱਲੇ ਆ, ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਆ। ਜਿੰਨੇ ਆਪ ਜੀ ਜੋੜੇ ਝਾੜੇ ਨੇ ਇੰਨੇ ਕੁ ਪ੍ਰਵਾਨ ਕਰਿਓ, ਬਾਕੀ ਕਦੇ ਸਮਾਂ ਮਿਲਿਆ ਰਹਿੰਦੇ ਜੋੜੇ ਆਪ ਜੀ ਦੇ ਫੇਰ ਝਾੜ ਦਾਂਗੇ। ਗੁਰਮੁਖ ਪਿਆਰੇ, ਜੀਵਨ ਬਣਾਓ, ਜੀਵਨ ਵਾਲੇ ਪੁਰਖਾਂ ਦਾ ਸਤਸੰਗ ਕਰੋ, ਜੀਵਨ ਵਾਲੇ ਮਹਾਂਪੁਰਖਾਂ ਕੋਲ ਬੈਠਿਆ ਕਰੋ। ਐਵੇਂ ਸੰਸਾਰ ਦੇ ਵਿੱਚ ਆ ਕੇ ਐਵੇਂ ਵੱਧਦੀਆਂ ਹੋਈਆਂ ਗੱਲਾਂ ਬਾਤਾਂ ਸੰਸਾਰ ਦੀਆਂ ਦੇ ਵਿੱਚ ਨਾ ਫਸੋ। ਤਾਂ ਹੀ ਸੰਸਾਰ ਦੇ ਉੱਤੇ ਰੰਗ ਲਾਗਤ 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 ਹੈ, ਪਰਮ ਭਾਗਤ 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 ਹੈ। ਬੁਰੇ ਕਰਮ ਮਿਟਦੇ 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 ਇੱਕ ਨਾ ਇੱਕ ਦਿਨ ਮਿਟ ਜਾਣਗੇ। ਹਰੀ ਦੇ ਨਾਮ ਦਾ ਗੂੜ੍ਹਾ ਰੰਗ ਲੱਗਦਾ ਲੱਗਦਾ ਇੱਕ ਨਾ ਇੱਕ ਦਿਨ ਲੱਗ ਜਾਵੇਗਾ। ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਕੋਈ ਇੱਕ।